ਮੁੱਠੀ ਭਰ ਲੋਕਾਂ ਲਈ ਅਜਾਦੀ ਦਾ ਅਸੀਂ ਕੀ ਜਸ਼ਨ ਮਨਾਈਏ? ਸਾਡੇ ਅਨਪੜ੍ਹ ਬਜ਼ੁਰਗ ਤਾਂ ਦਿਹਾੜੀ ਕਰਦੇ ਸੀ, ਅਸੀਂ ਟੈਟ ਪਾਸ ਵੀ ਝੋਨਾ ਲਾਈਏ। ਮੁੱਠੀ ਭਰ ਲੋਕਾਂ ਲਈ ਅਜਾਦੀ ਦਾ ਅਸੀਂ ਕੀ ਜਸ਼ਨ ਮਨਾਈਏ? ਸਾਡੇ ਅਨਪੜ੍ਹ ਬਜ਼ੁਰਗ ਤਾਂ ਦਿਹਾੜੀ ਕਰਦੇ ਸੀ, ਅਸੀਂ ਟੈਟ ਪਾਸ ਵੀ ਝੋਨਾ ਲਾਈਏ। ਮਜ਼ਦੂਰੀ ਕਰ ਬੱਚੇ ਨੌਕਰੀ ਯੋਗ ਬਣਾ ਦਿੱਤੇ, ਮਜ਼ਦੂਰੀ ਕਰ ਬੱਚੇ ਨੌਕਰੀ ਯੋਗ ਬਣਾ ਦਿੱਤੇ, ਦਿਹਾੜੀ ਤੇ ਕਿਹੜਾ ਮੂੰਹ ਲੈ ਕੇ ਅਸੀਂ ਜਾਈਏ? ਹੱਕ ਮੰਗਦਿਆਂ ਨੂੰ ਪਹਿਲਾਂ ਵੀ ਡਾਂਗਾਂ ਸੀ, ਹੱਕ ਮੰਗਦਿਆਂ ਨੂੰ ਪਹਿਲਾਂ ਵੀ ਡਾਂਗਾਂ ਸੀ, ਆਜ਼ਾਦ ਹੋ ਕੇ ਵੀ ਡਾਂਗਾਂ ਖਾਈਏ। ਉਹ ਮੁੱਠੀ ਭਰ ਲੋਕਾਂ ਲਈ ਅਜਾਦੀ ਦਾ ਅਸੀਂ ਕੀ ਜਸ਼ਨ ਮਨਾਈਏ? ਮੁੱਠੀ ਭਰ ਲੋਕਾਂ ਲਈ ਅਜਾਦੀ ਦਾ ਅਸੀਂ ਕੀ ਜਸ਼ਨ ਮਨਾਈਏ? ਹੇਠਾਂ ਤੋਂ ਉੱਪਰ ਤੱਕ ਸਭ ਮਿਲੇ ਹੋਏ ਨੇ, ਹੇਠਾਂ ਤੋਂ ਉੱਪਰ ਤੱਕ ਸਭ ਮਿਲੇ ਹੋਏ ਨੇ, ਉਹ ਫਰਿਆਦ ਲੈ ਕੇ ਕਿਹਦੇ ਕੋਲੇ ਅਸੀਂ ਜਾਈਏ? ਕਿਸਾਨ ਬਣ ਵੀ ਵੇਖ ਲਿਆ, ਉਹ ਕਿਸਾਨ ਬਣ ਵੀ ਵੇਖ ਲਿਆ, ਫਸਲਾਂ ਬਦਲ ਬਦਲ ਕੇ ਅਸੀਂ ਉਗਾਈਏ। ਉਹ ਹੱਡ ਭੰਨਵੀਂ ਮਿਹਨਤ ਨਾਲ ਵੀ ਬਸ ਘਾਟੇ ਵਿੱਚ ਰਹਿ ਜਾਈਏ, ਉਹ ਹੱਡ ਭੰਨਵੀਂ ਮਿਹਨਤ ਨਾਲ ਵੀ ਬਸ ਘਾਟੇ ਵਿੱਚ ਰਹਿ ਜਾਈਏ। ਉਹ ਮੁੱਠੀ ਭਰ ਲੋਕਾਂ ਲਈ ਅਜਾਦੀ ਦਾ ਅਸੀਂ ਕੀ ਜਸ਼ਨ ਮਨਾਈਏ? ਉਹ ਮੁੱਠੀ ਭਰ ਲੋਕਾਂ ਲਈ ਅਜਾਦੀ ਦਾ ਅਸੀਂ ਕੀ ਜਸ਼ਨ ਮਨਾਈਏ? ਗਰੀਬ ਦਾ ਤਾਂ ਲੱਖ ਵੀ ਮਾਫ ਨਹੀਂ ਹੁੰਦਾ, ਉਹ ਗਰੀਬ ਦਾ ਤਾਂ ਲੱਖ ਵੀ ਮਾਫ ਨਹੀਂ ਹੁੰਦਾ, ਵੱਡੇ ਹੋ ਕੇ ਚਾਹੇ ਕਰੋੜਾਂ ਲੈ ਕੇ ਉੱਡ ਜਾਈਏ, ਵੱਡੇ ਹੋ ਕੇ ਚਾਹੇ ਕਰੋੜਾਂ ਲੈ ਕੇ ਉੱਡ ਜਾਈਏ। ਓਏ ਕੁੱਲੀ ਗੁੱਲੀ ਜੁੱਲੀ ਵਸੋਂ ਬਾਹਰ ਹੋਈ, ਕੁੱਲੀ ਗੁੱਲੀ ਜੁੱਲੀ ਵਸੋਂ ਬਾਹਰ ਹੋਈ, ਆਜ਼ਾਦ ਭਾਰਤ ਦੇ ਨਾਗਰਿਕ ਭਾਵੇਂ ਕਹਾਈਏ, ਅਮੀਰ ਤਾਂ ਹੋਰ ਵੀ ਅਮੀਰ ਹੋਈ ਜਾਂਦੇ ਨੇ, ਓਏ ਅਮੀਰ ਤਾਂ ਹੋਰ ਵੀ ਅਮੀਰ ਹੋਈ ਜਾਂਦੇ ਨੇ। ਦਿਨੋਂ ਦਿਨ ਅਸੀਂ ਤਾਂ ਮਰ ਮਰ ਸਮਾਂ ਲੰਘਾਈਏ। ਓਏ ਚੱਲਦੇ ਕੰਮਾਂ ਵਿੱਚ ਵੀ ਰੋਕਾਂ ਪਾ ਦਿੰਦੇ, ਜੋਗੇ ਵਾਲਿਆ ਦੱਸ ਕਿਹਨੂੰ ਦੁੱਖ ਸੁਣਾਈਏ? ਓਏ ਚੱਲਦੇ ਕੰਮਾਂ ਵਿੱਚ ਵੀ ਰੋਕਾਂ ਪਾ ਦਿੰਦੇ, ਜੋਗੇ ਵਾਲਿਆ ਦੱਸ ਕਿਹਨੂੰ ਦੁੱਖ ਸੁਣਾਈਏ? ਉਹ ਮੁੱਠੀ ਭਰ ਲੋਕਾਂ ਲਈ ਅਜਾਦੀ ਦਾ ਅਸੀਂ ਕੀ ਜਸ਼ਨ ਮਨਾਈਏ? ਓਏ ਮੁੱਠੀ ਭਰ ਲੋਕਾਂ ਲਈ ਅਜਾਦੀ ਦਾ ਅਸੀਂ ਕੀ ਜਸ਼ਨ ਮਨਾਈਏ?